ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਹੈ ਇੱਕ ਵਾਰੀ ਤੁਹਾਡਾ ਫਿਰ ਤੋਂ ਆਪਣੇ YouTube channel ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਇੱਕ ਜਿਹੜਾ ਹੁਣ ਨਵਾਂ ਲੋਟ ਆ ਰਿਹਾ, ਇਹਦੀ ਵੀਡੀਓ ਸਟਾਰਟਿੰਗ ਕਰ ਰਹੇ ਹਾਂ ਆਪਾਂ। ਤੇ ਦਸੰਬਰ ਦਾ ਮਹੀਨਾ, ਠੀਕ ਆ, ਤਕਰੀਬਨ ਮਤਲਬ ਅੱਜ 20 ਦਸੰਬਰ ਹੋ ਚੁੱਕੀ ਹੈ। ਤੇ ਇਹ ਮਹੀਨੇ 'ਚ ਦੱਸਦਾ ਤੁਹਾਨੂੰ CHICKS ਦੇ ਆਉਣ ਤੋਂ ਪਹਿਲਾਂ ਦੀ ਕੀ ਕੀ ਆਪਾਂ ਨੂੰ ਤਿਆਰੀ ਕਰਨੀ ਪੈਂਦੀ ਹੈ। ਤੇ CHICKS ਦੇ ਆਉਣ ਤੋਂ ਪਹਿਲਾਂ ਕਿਵੇਂ ਟੈਂਪਰੇਚਰ ਮੇਨਟੇਨ, ਮਤਲਬ CHICKS ਦੇ ਆਉਣ ਤੋਂ ਪਹਿਲਾਂ ਜਿਹੜੀ ਵੀ ਤਿਆਰੀ ਕਰਦੇ ਨਾ, ਉਹ ਸਾਰੀ ਅੱਜ ਤੁਹਾਨੂੰ ਦੱਸਾਂਗੇ। ਜਿਵੇਂ ਪਹਿਲਾਂ ਆਪਾਂ ਪਾਰਟੀਸ਼ਨ ਤੋਂ ਹੀ ਲਾ ਲੈਂਦੇ ਹਾਂ। ਆਪਣੇ ਸ਼ੈੱਡ ਦੀ ਲੰਬਾਈ ਆ ਤਕਰੀਬਨ 200 ਫੁੱਟ ਹੈ ਨਾ। ਜਿਹੜਾ ਇਹ ਆਪਣਾ ਇਹ ਬਰੂਡਿੰਗ ਏਰੀਆ ਰੱਖਾਂਗੇ ਤਕਰੀਬਨ 65-60 ਫੁੱਟ ਦੇ ਕਰੀਬ, ਠੀਕ ਹੈ। ਇੱਕ ਪੱਲਾ ਲਾਵਾਂਗੇ ਉਰੇ ਆਪਾਂ, ਠੀਕ ਹੈ, ਇਹ ਉਰੇ ਲਾ ਕੇ ਤੇ ਇੱਕ ਕਾਗਜ਼ ਲਾਵਾਂਗੇ, ਦੋ ਲਾਵਾਂਗੇ।
पहले कर लो। गवर्नमेंट
ਤੇ ਆਪਣਾ ਸੰਤੋਸ਼ ਕਾਗਜ਼ ਕਿੱਥੇ ਲਾਏਗਾ?
हाँ,
ਕਾਗਜ਼ ਕਿੱਥੇ ਲਾਏਗਾ?
चौका कागज लगे, चौका कागज लग रहा है
ਹੈਂ, ਇਕੱਠੀ ਲਾਤਾ ਦੋਨੇ?
और कहा
ਨਹੀਂ, ਅਲੱਗ-ਅਲੱਗ ਨਹੀਂ ਲਾਉਂਦਾ,
ना
ਦੋ ਲਾਉਣੇ ਸੀ ਯਾਰ।
ये कितने लगे पे आओ फिर।
ਨਹੀਂ ਮਤਲਬ ਜਿਵੇਂ ਇੱਕ ਉਰੇ ਲਾ ਲਿਆ ਤੇ ਆਹ ਦੋ, ਇੱਕ ਇੱਕ ਥਾਮਲਾ ਛੱਡ ਕੇ ਇੱਕ ਉਹ ਉੱਥੇ ਲਾ ਲੈਂਦਾ ਐਵੇਂ।
हाँ देखो, हाँ हाँ,
ਇੱਕ ਤਾਂ ਉਰੇ ਲਾ ਤਾ ਤੈਂ, ਉਰੇ ਪੱਲਾ ਲਾਤਾ ਤੇ ਇੱਥੇ ਆਹ ਥਾਮਲੇ ਤੇ ਨਾ
और बच्चे ना, ये बच्चे ध्यान दे वो पल्ली
ਫਿਰ ਇਹਨੂੰ ਇੱਕ ਨੂੰ ਇੱਥੇ ਲਾ ਲੈਂਦਾ ਜਾਂ ਉਹ ਅਗਲੇ ਥਾਮਲੇ ਤੇ ਲਾ ਲੈਂਦਾ।
फिर वो कटा चले लगाई नहीं है को बेकार कटाई है कागज है कहाँ।
ਹੈਂ, ਕੋਈ ਨਾ ਹੋਰ ਕੱਟ ਲਾ, ਨਵਾਂ ਪਿਆ ਹੋਊ ਕਾਗਜ਼।
हाँ कर तो पहले सोचे थे, पहले सोचे तो बढ़िया तो भाई वो हल्को लगाई नहीं रे पानी नहीं।
ਦੋ ਲਾ ਪੱਲੇ, ਕਿਉਂਕਿ ਠੰਡ ਜ਼ਿਆਦਾ ਆ ਨਾ। ਹੈਂ, ਨਾ ਨਾ ਦੋ ਲਾ ਤੂੰ, ਨਾ ਨਵਾਂ ਕੱਟ ਲਾ ਜਿਹੜਾ ਨਵਾਂ ਲਿਆਂਦਾ ਪਿਆ, ਕੋਈ ਚੱਕਰ ਨਹੀਂ ਹੈਗਾ।
हाँ
ਤੇ ਬਸ ਐਵੇਂ ਜਿਵੇਂ ਹੁਣ ਇਹ ਲਾ ਲਿਆ, ਇਹ ਦੋ 15 ਫੁੱਟ ਹਟ ਕੇ ਇੱਕ ਪਰਾਂ ਹੋਰ ਲਾ ਲਾ, ਠੀਕ ਹੈ।
हाँ, ठीक है, लगाओ तेरे
ਸਰਦੀਆਂ ਦੇ ਵਿੱਚ ਹਮੇਸ਼ਾ ਦੋ ਪੱਲੇ ਲਾਉਂਦੇ ਹੁੰਦੇ, ਸਰਦੀਆਂ ਦੇ ਵਿੱਚ ਹਮੇਸ਼ਾ ਦੋ ਪੱਲੇ ਹੀ ਲਾਉਣਗੇ।
हाँ हाँ, दो पल्ले पल्ले नहीं फट गए
ਪੱਲੀ ਫਟ ਗਈ ਕੋਈ ਗੱਲ ਨਹੀਂ, ਨਾਲ ਕਾਗਜ਼ ਲਾ ਲਾ, ਨਵਾਂ ਕਾਗਜ਼ ਲਿਆਂਦਾ ਹੋਇਆ ਨਾ ਜਿਹੜਾ ਉਹ ਲਾ ਲਾ।
ओए वो
ਬੈਲੀ ਨੇ ਇੱਕ ਕਾਗਜ਼ ਹੀ ਕਹਿੰਦਾ ਇਕੱਠੀ ਲਾ ਦਾਂਗੇ।
खासी लगाई दी।
ਇੱਕ ਪੱਲਾ, ਇਹ ਪੱਲਾ ਸੀ, ਨਾਲ ਹੀ ਆਹ ਕਾਗਜ਼, ਦੋਨੋਂ ਜੁਆਇੰਟ ਕਰਕੇ ਨਾ ਇਕੱਠੀ ਲਾਤੇ। ਜਿਹੜੇ ਭਰਾ ਚਲੋ ਕਰਦੇ ਨੇ ਜਾਂ ਜਿਹੜੇ ਨਵਾਂ ਕਰਨਾ ਚਾਹੁੰਦੇ ਨੇ, ਸਰਦੀਆਂ ਦੇ ਵਿੱਚ ਹਮੇਸ਼ਾ ਦੋ ਪੱਲੇ ਲਾਓ। ਜਿਵੇਂ ਇੱਕ ਪੱਲਾ ਚਾਹੇ ਕਾਗਜ਼ ਲਾਓ, ਪੱਲੋ ਲਾਓ, ਉਹ ਤੁਹਾਡੀ ਉਹ ਆ। ਇੱਕ ਪੱਲਾ ਉਰੇ ਲਾ ਲਿਆ ਆਪਾਂ ਨੇ। ਹੁਣ ਆਹ ਇਹਨੇ ਥੌਲੇ ਦੇ ਸੈਂਟਰ ਚ ਲਾ ਲਿਆ, 5 ਫੁੱਟ ਉਹ ਹੋ ਗਿਆ ਤੇ 10 ਫੁੱਟ ਆਹ। ਕਹਿਣ ਦਾ ਭਾਵ ਵੀ ਇੱਥੋਂ ਲੈ ਕੇ ਉੱਥੇ ਤੱਕ 15 ਫੁੱਟ ਦਾ ਵਿੱਚ ਗੈਪ ਰੱਖ ਕੇ ਇੱਕ ਉੱਥੇ ਪੱਲਾ ਲਾ ਲਓ, ਇੱਕ ਉਰੇ ਲਾ ਲਓ। ਠੀਕ ਹੈ ਜੀ। ਇਹਦੇ ਨਾਲ ਕੀ ਆ ਵੀ ਆਪਣਾ ਟੈਂਪਰੇਚਰ ਆ ਜਿਹੜਾ, ਉਹਦੇ ਟੁੱਟਣ ਦੇ ਘੱਟ ਚਾਂਸ ਹੁੰਦੇ ਨੇ। ਬਾਈ ਚਾਂਸ ਆਪਣੇ ਤੋਂ ਭੱਠੀ ਇੱਕ ਅੱਧੀ ਘੱਟ ਵੀ ਲੱਗਦੀ ਆ ਤਾਂ ਚੱਲ ਜਾਂਦਾ। ਠੀਕ ਹੈ ਜੀ। ਤੇ ਹੋਰ ਇੱਕ ਸਾਈਡ ਤੇ ਵੀ ਤੁਹਾਨੂੰ ਮੈਂ ਦਿਖਾਉਣਾ। ਸਾਈਡ ਤੇ ਆਪਾਂ ਨੇ ਨਾਲੇ ਵੀਰੇ ਲਾਇਆ ਹੈਗਾ ਕਾਗਜ਼ ਤੇ ਨਾਲੇ ਲਾਈ ਹੋਈ ਆ ਪੱਲੀ। ਠੀਕ ਹੈ, ਕਾਗਜ਼ ਵੀ ਤੇ ਪੱਲੀ ਵੀ, ਨੀਚੇ ਕਾਗਜ਼ ਤੇ ਨਾਲ ਪੱਲੀ। ਠੀਕ ਹੈ, ਸਾਰੇ ਉੱਪਰ ਵੀ ਨੀਚੇ ਵੀ ਸਾਰੇ ਸਾਈਡਾਂ ਦੇ ਵਿੱਚ ਆਪਾਂ ਨੇ ਕਾਗਜ਼ ਪੱਲੀ ਡਬਲ ਕਰਕੇ ਲਾਇਆ ਹੈਗਾ ਠੰਡ ਦੇ ਕਾਰਨ। ਤੇ ਇਹਦੇ ਨਾਲ ਕੀ ਆ ਵੀ ਹਵਾ ਵੀ ਚੱਲਦੀ ਹੈ, ਦੇਖੋ ਤੁਹਾਨੂੰ ਪਤਾ ਹੀ ਆ, ਥੋੜ੍ਹੀ ਮੋਟੀ ਵਰਖਾ ਵੀ ਆਉਂਦੀ ਆ, ਕੋਈ ਚੱਕਰ ਨਹੀਂ ਹੈਗਾ, ਆਪਣਾ ਅੰਦਰੋਂ ਟੈਂਪਰੇਚਰ ਸਹੀ ਰਹੂਗਾ। ਜਿਹੜੇ ਇਹ ਆਪਣਾ ਲੋਟ ਆ, ਇਹ ਪੂਰੇ ਸਾਲ ਦਾ ਸਭ ਤੋਂ ਠੰਡਾ ਲੋਟ ਆ ਇਹ। ਇਹਦੇ ਵਿੱਚ ਟੈਂਪਰੇਚਰ ਆ ਜਿਹੜਾ ਬਹੁਤ ਜ਼ਿਆਦਾ ਟੁੱਟਦਾ। ਕਾਰਨ ਕੀ ਹੈ? ਮੈਨੇਜਮੈਂਟ। ਤੁਹਾਡੀ ਮੈਨੇਜਮੈਂਟ ਸਹੀ ਹੈ ਤਾਂ ਟੈਂਪਰੇਚਰ ਟੁੱਟਣ ਦਾ ਕੋਈ ਮਤਲਬ ਹੀ ਨਹੀਂ। ਠੀਕ ਹੈ। ਹੁਣ ਭੱਠੀਆਂ ਲਾ ਲਓ, ਭੱਠੀਆਂ ਫਿੱਟ ਕਰੀਆਂ ਪਈਆਂ ਨੇ, ਸਾਰੀਆਂ ਆਪਣੀਆਂ ਬਰਾਦੇ ਵਾਲੀਆਂ ਭੱਠੀਆਂ ਨੇ। ਸਿਰਫ ਇੱਕ ਭੱਠੀ ਹੈ ਜਿਹੜੀ ਉਹ ਗਿੱਟੇ ਵਾਲੀ ਭੱਠੀ ਹੈ ਵੱਡੀ, ਕੋਈ ਆਪਾਂ ਨੇ ਇਹਦੇ 'ਚ ਹੀਟਰ ਨਹੀਂ ਵਰਤਦੇ। ਠੀਕ ਹੈ ਜੀ। ਸਿੰਪਲ ਤਰੀਕੇ ਨਾਲ ਦੇਖ ਲਓ ਤੁਸੀਂ, 2, 3, 4, 5, 6, 7, 8, 9, 10, 10 ਭੱਠੀਆਂ ਲਾਈਆਂ ਨੇ। ਠੀਕ ਹੈ, 10 ਭੱਠੇ ਤੁਸੀਂ ਐਂ ਮੰਨ ਚੱਲੋ ਵੀ ਇਹ ਟੈਂਪਰੇਚਰ ਟੁੱਟਣ ਦਿੰਦੀ ਹੀ ਨਹੀਂ। ਇਹ 'ਚੋਂ ਚਾਹੇ ਦੋ ਰੁਕ ਜਾਣ, ਚਾਹੇ ਤਿੰਨ ਰੁਕ ਜਾਣ, ਪਰ ਟੈਂਪਰੇਚਰ ਨਹੀਂ ਟੁੱਟੂਗਾ। ਇੰਨਾ ਕੁ ਚਲੋ ਜਿੰਨਾ ਕੁ ਆਪਾਂ ਨੂੰ ਐਕਸਪੀਰੀਅੰਸ ਆ ਉਹ ਤਰੀਕੇ ਨਾਲ ਤੁਹਾਨੂੰ ਮੈਂ ਦੱਸ ਰਿਹਾ ਵੀ ਟੈਂਪਰੇਚਰ ਟੁੱਟਣ ਦਾ ਤਾਂ ਮਤਲਬ ਹੀ ਨਹੀਂ।
ਤੇ ਹੋਰ ਕੀ, ਤੇ ਇੱਕ ਹਾਂ ਆਪਣਾ ਜਿਹੜਾ ਨੀਚੇ ਆਪਾਂ ਫੂਸ ਵਿਛਾਉਣੇ ਆ, ਫੂਸ ਇਹਨੇ ਵਿਛਾਤਾ, ਅਖਬਾਰ ਲਿਆਂਦੇ ਪਏ ਨੇ, ਅਖਬਾਰ ਵੀ ਵਿਛਾਊਗਾ। ਫੂਸ ਨਾ ਵੀਰੇ ਐ ਨਾ ਹੋਵੇ ਵੀ ਇਕੱਲਾ ਬਸ ਉਹ ਛਾਣਾ ਜਿਹਾ ਹੋਵੇ, ਜਿਵੇਂ ਹੁਣ ਆਹ ਦੇਖੋ ਵਧੀਆ ਫੂਸ ਹੈ ਇਹਦਾ, ਠੀਕ ਹੈ। ਆਪਾਂ ਜੇ ਉਹ ਵੀ ਚੱਕਦੇ ਆ ਨਾ, ਤਾਂ ਸਰਦੀਆਂ ਦੇ ਵਿੱਚ ਕੋਸ਼ਿਸ਼ ਕਰਿਆ ਕਰੋ, ਜੇ ਤੁਸੀਂ ਗਰਮੀਆਂ ਦੇ ਵਿੱਚ ਮੰਨ ਲਓ 10 ਕੁਇੰਟਲ ਫੂਸ ਪਾਉਣੇ ਹੋ ਹਨਾ, ਤਾਂ ਸਰਦੀਆਂ ਦੇ ਵਿੱਚ ਉਹਨੂੰ ਵੀਰੇ 12 ਪਾ ਲਓ, 13 ਪਾ ਲਓ, ਉਹਦੇ 'ਚ ਆਪਣਾ ਹੀ ਫਾਇਦਾ। ਚਾਹੇ ਤੁਸੀਂ ਕੰਟਰੈਕਟ ਫਾਰਮਿੰਗ ਕਰਦੇ ਹੋ, ਚਾਹੇ ਕੋਈ ਭਰਾ ਆਪਣਾ CHICKS ਪਾਉਂਦਾ ਹੈਗਾ। ਕਾਰਨ ਜਦੋਂ ਵੀਰੇ ਹੁਣ ਹੁਮਸ ਬਣਦੀ ਹੈ ਨਾ, ਗੈਸ ਬਣਦੀ ਹੈ, ਆਪਣੀ ਉੱਪਰੋਂ ਛੱਤ ਗਿੱਲੀ ਹੋ ਜਾਂਦੀ ਹੈ, ਜਿਹੜੇ ਆ ਬਾਂਸ ਨੇ ਨਾ ਇਹ ਤਿਪਕਣ ਲੱਗ ਜਾਂਦੇ ਨੇ। ਜਦੋਂ ਗੈਸ ਬਣਦੀ ਹੈ ਉੱਪਰ ਉੱਡਦੀ ਆ, ਕਿਉਂਕਿ ਬਾਹਰ ਨਿਕਲਣ ਦਾ ਕੋਈ ਰਸਤਾ ਹੁੰਦਾ ਨਹੀਂ, ਐਗਜ਼ੈਸਟ ਫੈਨ ਆਪਾਂ ਲਾ ਨਹੀਂ ਸਕਦੇ, ਟੈਂਪਰੇਚਰ ਹੋਊਗਾ। ਤੇ ਉਸ ਤੋਂ ਬਾਅਦ ਆਪਾਂ ਕਰਨਾ ਕੀ ਹੁੰਦਾ, ਬਸ ਇਹਦੇ 'ਚ ਗੁਡਾਈ ਕਰਦੇ ਹੁੰਦੇ ਆ, ਕੰਘੀ ਮਾਰੀ ਦੀ ਆ, ਨੀਚੋਂ ਮਾੜੀ ਮਾੜੀ ਪੱਲੀ ਚੱਕ ਕੇ ਜਦੋਂ ਧੁੱਪ ਚੜ੍ਹ ਜਾਂਦੀ ਆ, ਉਹ ਵੀ ਤੁਹਾਨੂੰ ਦੱਸਾਂਗੇ ਜਦੋਂ ਗੁਡਾਈ ਸਟਾਰਟ ਹੋ ਗਈ ਨਾ ਇਹਨਾਂ ਦੀ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਵੇਂ ਪ੍ਰੋਪਰ ਗੁਡਾਈ ਕਿਵੇਂ ਕਰੀਦੀ ਆ, ਕਿਵੇਂ ਆਪਾਂ ਗੈਸ ਨੂੰ ਕੰਟਰੋਲ ਕਰ ਸਕਦੇ ਹਾਂ, ਉਹ ਬਾਅਦ ਦੀਆਂ ਗੱਲਾਂ ਨੇ। ਤੇ ਮਤਲਬ ਆਪਾਂ ਅੱਜ ਦੀ ਜਿਹੜੀ ਵੀਡੀਓ ਹੈਗੀ ਇਹ ਹੈਗੀ ਵੀ CHICKS ਦੇ ਆਉਣ ਤੋਂ ਪਹਿਲਾਂ ਦੀ ਆਪਾਂ ਕੀ ਕੀ ਤਿਆਰੀ ਕਰਨੀ ਪੈਂਦੀ ਹੈ। ਇਹਦੇ 'ਚ ਮੇਨ ਹੋ ਗਏ ਤੁਹਾਡੇ ਪੱਲੇ ਹੋ ਗਏ, ਪੱਲਾ ਕਾਗਜ਼ ਜੋ ਵੀ ਹੈ, ਸਾਈਡ ਵਾਲੀਆਂ ਪੱਲੀਆਂ ਕਾਗਜ਼, ਤੇ ਇੱਕ ਭੱਠੀਆਂ, ਇੱਕ ਨੀਚੇ ਵਾਲਾ ਆਪਣਾ ਫੂਸ। ਫੂਸ ਤਾਂ ਚਲੋ ਪਹਿਲਾਂ ਹੀ ਵਿਛਾਉਂਦੇ ਆ, ਗਰਮੀਆਂ 'ਚ ਵੀ ਵਿਛਾਉਂਦੇ ਆ ਨਾ। ਇਹ ਮੇਨ ਚੀਜ਼ਾਂ ਨੇਗੀਆਂ। ਤੇ ਆਉਂਦੇ ਨੂੰ ਆਪਾਂ ਤੁਹਾਨੂੰ ਪਤਾ ਹੀ ਆ ਉਹ ਗੁੜ ਮਿੱਠਾ ਜਿਹੜਾ ਇਹਨਾਂ ਨੂੰ ਦਿੰਦੇ ਆ, ਗੁੜ ਹੋ ਗਿਆ ਤੇ ਮਿੱਠਾ ਸੋਡਾ ਹੋ ਗਿਆ ਹਨਾ, ਪੇਟ ਸਾਫ਼ ਲਈ ਉਹਨਾਂ ਦੇ ਉਹ ਚੀਜ਼ਾਂ ਦਿੰਦੇ ਹੁੰਦੇ ਆ। ਬਾਕੀ ਲਗਭਗ ਤਿਆਰੀ ਇਹਦੀ ਸਹੀ ਹੈ, ਕਿਉਂਕਿ ਮੈਨੂੰ ਅੱਜ ਦਿਨੇ ਹੀ ਫੋਨ ਕਰਿਆ ਸੀਗਾ, ਮੈਂ ਕਿਹਾ ਵੀ ਆਪਣਾ ਅੱਜ CHICKS ਆਊਗਾ, ਸਵੇਰੇ ਆਊਗਾ, ਕਿਉਂਕਿ ਪੂਰੀ ਰਾਤ ਪਈ ਆਪਣੇ ਕੋਲੇ। ਤੇ ਤਿਆਰੀ ਲਗਭਗ ਸਾਰੀ ਹੋ ਗਈ ਇਹਦੀ, ਇਕੱਲਾ ਅਖਬਾਰ ਵਿਛਾਉਣ ਵਾਲਾ ਰਹਿ ਗਿਆ। ਅਖਬਾਰ ਤਾਂ ਵਿਛਾ ਦੇਣਗੇ ਘੰਟੇ 'ਚ, ਕੋਈ ਚੱਕਰ ਨਹੀਂ।
ਇੱਕ ਹਾਂ ਸੱਚ, ਆਪਣਾ ਇਹਦੇ ਜਿਹੜਾ ਫੂਸ ਵਿਛਾਉਣ ਤੋਂ ਪਹਿਲਾਂ ਨਾ ਕਲੀ ਜ਼ਰੂਰ ਮਾਰ ਲਿਆ ਕਰੋ। ਕਲੀ ਨਾਲ ਕੀ ਹੁੰਦਾ ਵੀ ਜਿਹੜਾ ਗਿੱਲਾ ਭਾਣਾ ਨਾ ਉਹ ਘਟਦਾ। ਪਤਾ ਖੈਰ ਹਰ ਮੇਰੀ ਤਾਂ ਆਦਤ ਹੀ ਆ, ਗਿੱਲਾ ਆਪਣਾ ਜਦੋਂ ਚਿਕਸ ਨਿਕਲਦਾ ਗਾ ਹੈ ਨਾ, ਉਸ ਤੋਂ ਬਾਅਦ ਸਫਾਈ ਕਰਕੇ ਇੱਕ ਵਾਰੀ ਸਾਰੇ ਤੇ ਗਿੱਲੇ ਦਾ ਘੋਲ ਮਰਵਾ ਦਈਦਾ। ਅਤੇ ਪਿੱਲਰਾਂ 'ਤੇ ਵੀ ਤੁਹਾਨੂੰ ਦਿਖਦਾ ਹੋਊਗਾ, ਇਸ ਵਾਰ ਨਾ ਇਹਨੇ ਥੱਲੋਂ 2-2, 2.5-2.5 ਫੁੱਟ ਹੀ ਕਰਿਆ। ਹਾਂ ਦੇਖੋ, ਕਲੀ ਕੱਲੇ ਕੱਲੇ ਪਿੱਲਰ ਤੇ, ਉਧਰ ਸਾਈਡ ਤੇ ਕੱਲੇ ਕੱਲੇ ਪਿੱਲਰਾਂ ਤੇ। ਇਹ ਚੀਜ਼ਾਂ ਜ਼ਰੂਰੀ ਨੇ। ਠੀਕ ਹੈ ਜੀ, ਕੋਈ ਨਾ ਸਵੇਰੇ ਚਿਕਸ ਆਊਗਾ, ਤੁਹਾਨੂੰ ਚਿਕਸ ਵੀ ਦੱਸਾਂਗੇ ਕਿਵੇਂ ਉਤਰਦੇ ਆ, ਕਿਵੇਂ ਗਿਣਤੀ ਕਰੀਦੀ ਹੈ, ਕੀ ਪ੍ਰੋਸੈਸ ਹੁੰਦਾ, ਸਾਰਾ ਕੁਝ ਤੁਹਾਨੂੰ ਸਵੇਰੇ ਸਮਝਾਵਾਂਗੇ। ਤੇ ਇਹ ਵੀਡੀਓ ਆਪਣੀ ਬਸ ਜਿਹੜੇ ਨਵੇਂ ਭਰਾ ਨੇ ਉਹਨਾਂ ਨੂੰ ਦੱਸਣ ਵਾਸਤੇ ਸੀਗੀ, ਜਾਂ ਜਿਨ੍ਹਾਂ ਨੇ ਕੰਮ ਕਰਨਾ ਚਾਹੁੰਦੇ ਨੇ ਉਹਨਾਂ ਵਾਸਤੇ ਆ। ਵਿਦਵਾਨਾਂ ਲਈ ਇਹ ਵੀਡੀਓ ਵੀਰੇ ਨਹੀਂ ਹੈਗੀ, ਬੇਸ਼ੱਕ ਨਾ ਦੇਖਿਓ। ਠੀਕ ਹੈ, ਜਿਵੇਂ ਆਪਾਂ ਚਿਕਸ ਪਾਲਦੇ ਹਾਂ ਐਜ it is ਉਵੇਂ ਤੁਹਾਨੂੰ ਸੇਮ ਪ੍ਰੋਸੈਸ ਦੱਸਿਆ ਹੈਗਾ। ਤੇ ਠੀਕ ਹੈ ਜੀ, ਵੀਡੀਓ ਦੇਖਣ ਲਈ ਧੰਨਵਾਦ। ਆਪਣੇ ਯਾਰ ਦੋਸਤ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ, ਜਿਨ੍ਹਾਂ ਨੇ ਪੋਲਟਰੀ ਦਾ ਫਾਰਮ ਕਰ ਰਹੇ ਨੇ, ਜਿਹੜੇ ਨਵੇਂ ਨੇ ਭਰਾ, ਜਾਂ ਜਿਨ੍ਹਾਂ ਨੇ ਕਰਨਾ ਹੈ, ਹਨਾ। ਠੀਕ ਹੈ ਜੀ, thank you, thank you so much.